ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Medicine Free Life channel ਤੇ। ਦੋਸਤੋ, ਸਾਡੇ ਸੈਂਟਰ ਵਿਖੇ ਕੋਈ ਵੀ ਆਇਆ ਭੈਣ ਭਰਾ, ਜਦੋਂ ਤੰਦਰੁਸਤੀ ਦੇ ਰਾਹ ਤੁਰਦਾ ਤਾਂ ਲੱਡੂ ਵੰਡੇ ਜਾਂਦੇ ਨੇ। ਅੱਜ ਵੀ ਕੁਝ ਅਜਿਹਾ ਹੀ ਸੀਨ ਹੈ। ਸਾਡੇ ਕੋਲੇ ਗੁਰਦਾਸਪੁਰ ਤੋਂ ਫੌਜੀ ਪਰਮਜੀਤ ਸਿੰਘ ਹੋਰੀ ਆਏ ਸੀ। ਇਹਨਾਂ ਦੀਆਂ ਕਾਫੀ ਲੰਮੇ ਸਮੇਂ ਦੀਆਂ ਸਮੱਸਿਆਵਾਂ ਸੀਗੀਆਂ, ਜਿਹੜੀਆਂ ਇੱਥੇ ਆ ਕੇ ਹੱਲ ਹੋਈਆਂ ਤੇ ਅੱਜ ਖੁਸ਼ੀ ਵਿੱਚ ਲੱਡੂ ਵੰਡੇ ਜਾ ਰਹੇ ਨੇ। ਇਹਨਾਂ ਦੀਆਂ ਸਮੱਸਿਆਵਾਂ ਕਿੰਨੀਆਂ ਪੁਰਾਣੀਆਂ ਸੀ, ਕੀ ਕੀ ਸੀ ਤੇ ਕਿੰਨੀ ਦੇਰ 'ਚ ਹੱਲ ਹੋਈਆਂ, ਸਾਰਾ ਕੁਝ ਦੱਸਾਂਗੇ। ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਸਾਡੀਆਂ ਸਾਰੀਆਂ ਵੀਡੀਓਜ਼ ਤੁਹਾਡੇ ਤੱਕ ਆਉਂਦੀਆਂ ਰਹਿਣ। ਹਾਂਜੀ, ਸਵਾਗਤ ਹੈ ਜੀ ਤੁਹਾਡਾ ਪਰਮਜੀਤ ਸਿੰਘ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹੁਣ ਸਾਡੇ ਦਰਸ਼ਕਾਂ ਨੂੰ ਦੱਸੋ ਕਿ ਤੁਹਾਡੀ ਕੀ ਕੀ ਸਮੱਸਿਆ ਸੀ?
ਮੇਰੀ ਸਮੱਸਿਆਵਾਂ ਦੀ ਜੇ ਗੱਲ ਕਰੀਏ ਤੇ ਮੈਨੂੰ ਲਗਭਗ ਪਿਛਲੇ 18-20 ਸਾਲਾਂ ਤੋਂ ਧਰਨ ਦੀ ਪ੍ਰੋਬਲਮ ਸੀ।
18-20 ਸਾਲ ਤੋਂ ਪੇਟ ਦੀ ਪ੍ਰੋਬਲਮ ਸੀ।
ਧਰਨ ਪਈ ਰਹਿੰਦੀ ਸੀ ਮੇਰੇ, ਕਢਾਉਂਦਾ ਸੀ ਤਾਂ ਨਹੀਂ, ਫਿਰ ਪੈ ਜਾਂਦੀ ਸੀ।
ਫਿਰ ਪੈ ਜਾਂਦੀ ਸੀ, ਹਾਂਜੀ।
ਉਸ ਤੋਂ ਇਲਾਵਾ ਸਰੀਰ 'ਚ ਜਕੜਨ ਸੀ।
ਸਰੀਰ 'ਚ ਜਕੜਿਆ ਰਹਿੰਦਾ, ਸਰੀਰ ਖੁੱਲ੍ਹਦਾ ਨਹੀਂ ਸੀ।
ਖੁੱਲ੍ਹਦਾ ਨਹੀਂ ਸੀ, ਨੀਂਦ ਗੂੜ੍ਹੀ ਨਹੀਂ ਆਉਂਦੀ।
ਨੀਂਦ ਕੱਚੀ ਸੀ।
ਕੱਚੀ ਨੀਂਦ ਆਉਂਦੀ ਸੀ।
ਠੀਕ ਹੈ।
ਔਰ ਬੀਪੀ ਮੇਰਾ ਵੱਧਦਾ ਹੈ।
ਬਲੱਡ ਪ੍ਰੈਸ਼ਰ ਦੀ ਸਮੱਸਿਆ ਵੀ ਨਾਲ ਸੀ।
ਨਾ, ਹਾਂਜੀ। ਔਰ ਸਰੀਰ 'ਚ ਹਲਕੇ ਹਲਕੇ ਦਰਦਾਂ ਸਰੀਰ 'ਚ ਨਾ, ਕਦੇ ਕਿਤੇ ਹੋਇਆ ਨਹੀਂ ਦਰਦ, ਕਦੇ ਕਿਤੇ ਹੋ ਜਾਣੀ।
ਕਦੇ ਕਿਤੇ ਦਰਦ, ਕਦੇ ਕਿਤੇ ਦਰਦ, ਸਰੀਰ ਦੇ ਵਿੱਚ ਦਰਦਾਂ ਚੱਲਦੀਆਂ ਰਹਿੰਦੀਆਂ ਸੀ।
ਰਹਿੰਦੀਆਂ ਚੱਲਦੀਆਂ। ਤੇ ਹੁਣ ਜਦੋਂ ਦਾ ਮੈਂ ਆਇਆ ਹੈ, ਮੈਨੂੰ ਐਕਚੁਅਲੀ ਵੀਡੀਓ ਤੋਂ ਹੀ ਪਤਾ ਲੱਗਾ, ਮੈਂ ਕਾਫੀ ਚਿਰ ਨੂੰ ਆਉਣ ਨੂੰ ਕਰਦਾ ਸੀ, ਤੁਹਾਡੇ ਨਾਲ ਕਾਫੀ ਗੱਲਬਾਤ ਵੀ ਹੁੰਦੀ ਰਹੀ।
ਇਹਨਾਂ ਦੀ ਮੁਸ਼ਕਲ ਇਹ ਸੀ ਕਿ ਫੌਜ 'ਚ ਨੌਕਰੀ ਕਰਦੇ ਨੇ, ਛੁੱਟੀ ਦੀ ਸਮੱਸਿਆ ਸੀ ਤੇ ਹੁਣ ਇਹ 2 ਹਫ਼ਤੇ ਦੀ ਛੁੱਟੀ ਆਏ ਨੇ। ਇੱਕ ਹਫ਼ਤਾ ਸਾਡੇ ਕੋਲ ਲਾਉਣਗੇ, ਇੱਕ ਹਫ਼ਤਾ ਪਰਿਵਾਰ ਨੂੰ ਸਮਾਂ ਦੇਣਗੇ। ਇਹਨਾਂ ਨਾਲ ਗੱਲਬਾਤ ਤਕਰੀਬਨ ਸਾਲ ਤੋਂ ਜ਼ਿਆਦਾ ਸਮਾਂ ਹੋ ਗਿਆ ਚੱਲਦੀ ਸੀ ਤੇ ਸਾਡਾ ਸਮੇਂ ਦਾ ਤਾਲਮੇਲ ਨਹੀਂ ਸੀ ਬੈਠਦਾ, ਹੁਣ ਬੈਠ ਗਿਆ।
ਜੀ।
ਤੇ ਬਿਠਾਉਣਾ
ਬਿਠਾਉਣਾ ਪਿਆ। ਬਿਠਾਉਣਾ ਪਿਆ, ਜ਼ਰੂਰੀ ਸੀ। ਸਰੀਰ ਤੰਦਰੁਸਤ ਹੋਏਗਾ ਫੇਰ ਹੀ ਕੁਛ ਆਪਾਂ, ਚਾਹੇ ਘਰ ਹੈ ਚਾਹੇ ਬਾਹਰ ਹੈ, ਨੌਕਰੀ ਕਰ ਰਹੇ ਕਿਤੇ ਵੀ, ਤਾਂ ਹੀ ਖੁਸ਼ੀ ਨਾਲ ਕੰਮ ਕਰ ਸਕਾਂਗੇ ਜੇ ਸਰੀਰ ਠੀਕ ਹੈ।
ਹਾਂਜੀ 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 ਖੁਸ਼ੀ ਨਾਲ। ਤੇ ਤੁਸੀਂ ਇੱਕ ਹਫ਼ਤਾ ਸਾਡੇ ਕੋਲ ਇੱਥੇ ਰੁਕੇ ਹੋ, ਸਟੇ ਕੀਤਾ ਹੈ।
ਜੀ।
ਤੁਸੀਂ ਆਪ ਠੀਕ ਹੋਏ ਹੋ।
ਜੀ।
ਬਾਕੀ ਹੋਰ ਇੱਥੇ ਕੀ ਤਜਰਬੇ ਵੇਖੇ ਨੇ?
ਇੱਥੇ ਪਿਛਲੇ 6 ਦਿਨ ਤੋਂ ਮੈਂ ਇੱਥੇ ਰਹਿ ਰਿਹਾ। ਮੈਂ ਜਿਸ ਤਰ੍ਹਾਂ ਦੇ ਮਰੀਜ਼ ਦੇਖ ਰਿਹਾ ਕਿ ਕਈ ਤਰ੍ਹਾਂ ਦੇ ਮਰੀਜ਼ ਜਿਨ੍ਹਾਂ ਬਿਮਾਰੀਆਂ ਦੇ ਇਲਾਜ ਐਲੋਪੈਥੀ ਵਿੱਚ ਵੀ ਹੈ ਨਹੀਂ।
ਹੈ ਨਹੀਂ।
ਔਰ ਐਸੇ ਕੁਝ ਮਰੀਜ਼ ਹਨ ਜਿਹੜੇ ਕਿ ਬਾਹਰੋਂ ਇਲਾਜ ਕਰਾ ਕੇ ਥੱਕ ਚੁੱਕੇ ਨੇ ਔਰ ਅਖੀਰ ਇੱਥੇ ਪਹੁੰਚੇ ਨੇ।
ਥੱਕ ਪਹੁੰਚੇ ਨੇ।
ਤੇ ਉਹਨਾਂ ਨੂੰ ਫਰਕ ਵੀ ਪਿਆ ਹੈ। ਤੇ ਬਹੁਤ ਸਾਰੇ ਐਕਸਪੀਰੀਅੰਸ ਹੈ ਇੱਥੇ ਦੇ ਰਹੇ ਮੇਰੇ, ਇੱਥੇ ਰਹਿੰਦੇ ਹੋਇਆ ਕਾਫੀ ਦੇਖਿਆ ਮੈਂ, ਤੋ ਕਾਫੀ ਵਧੀਆ ਹੀ ਇੱਥੇ, ਮਤਲਬ ਸਟੇ ਵੀ ਚੰਗਾ ਹੈ। ਜੇ ਕੋਈ ਇੱਥੇ ਰਹਿਣਾ ਚਾਹੁੰਦਾ ਹੈ, ਬਾਹਰੋਂ ਆ ਕੇ ਇੱਥੇ ਰਹਿਣਾ ਚਾਹੁੰਦਾ, ਸਟੇ ਵਧੀਆ, ਖਾਣ ਪੀਣ ਵਧੀਆ ਮਿਲਦਾ ਹੈ, ਮਿਲਵਰਤਨ ਬਹੁਤ ਵਧੀਆ ਇੱਥੇ।
ਦੋਸਤੋ, ਯੋਗ ਦੇ ਵਿੱਚ ਬਹੁਤ ਤਾਕਤਾਂ ਨੇ।
ਅਸੀਂ ਕਿਸੇ ਦੀ ਆਲੋਚਨਾ ਨਹੀਂ ਕਰਦੇ ਕਿ ਤੁਸੀਂ ਡਾਕਟਰ ਤੋਂ ਇਲਾਜ ਕਰਾਇਆ, ਠੀਕ ਕਿਉਂ ਨਹੀਂ ਹੋਏ। ਉਹਨਾਂ ਦੀ ਆਪਣੀ ਸਟੱਡੀ ਹੈ, ਉਹ ਉਸ ਅਨੁਸਾਰ ਇਲਾਜ ਕਰਦੇ ਨੇ। ਸਾਡੀ ਆਪਣੀ ਸਟੱਡੀ ਹੈ, ਅਸੀਂ ਆਪਣੇ ਢੰਗ ਨਾਲ ਟਰੀਟਮੈਂਟ ਕਰਦੇ ਹਾਂ ਜਾਂ ਸਮੱਸਿਆ ਨੂੰ ਦੂਰ ਕਰਨ ਦਾ ਯਤਨ ਕਰਦੇ ਹਾਂ। ਇਸ ਵਾਸਤੇ ਅਸੀਂ ਇਹੀ ਕਹਾਂਗੇ, ਇਲਾਜ ਕਰਵਾਓ। ਜੇ ਤੁਹਾਨੂੰ ਹਲਕੀ ਕੋਈ ਸਮੱਸਿਆ ਹੈ ਤਾਂ ਟਰੀਟਮੈਂਟ ਲਓ। ਜੇ 3 ਮਹੀਨੇ, 6 ਮਹੀਨੇ 'ਚ ਠੀਕ ਨਹੀਂ ਹੁੰਦੀ ਤਾਂ ਸਾਡੇ ਨਾਲ ਸੰਪਰਕ ਕਰੋ। ਯੋਗ ਦੀਆਂ ਤਾਕਤਾਂ ਦੇ ਨਾਲ ਤੁਸੀਂ ਠੀਕ ਹੋ ਸਕਦੇ ਹੋ। ਇਹ ਸਾਡੇ ਯੋਗ ਸੈਂਟਰ ਸਤੀਏ ਵਾਲੇ ਦਾ ਸੰਦੇਸ਼ ਭਾਰਤ ਦੇ ਕੋਨੇ-ਕੋਨੇ ਤੱਕ ਲਿਜਾ ਸਕਦੇ ਨੇ। ਅਸੀਂ ਇਹਨਾਂ ਨੂੰ ਬੇਨਤੀ ਕਰਾਂਗੇ ਕਿ ਜੋ ਤੁਹਾਨੂੰ ਫਾਇਦੇ ਹੋਏ ਨੇ, ਹੋਰ ਲੋਕਾਂ ਨੂੰ ਦੱਸੋ। ਹਾਂਜੀ, ਦਰਸ਼ਕਾਂ ਨੂੰ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜੇ ਤੁਹਾਡਾ ਵੀ ਕੋਈ ਭੈਣ ਭਰਾ ਅਜਿਹੀ ਸਮੱਸਿਆ 'ਚ ਹੈ ਤਾਂ ਸਾਡੇ ਨਾਲ 9417249640 ਮੋਬਾਈਲ ਤੇ ਸੰਪਰਕ ਕਰ ਸਕਦੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ।